ਇੱਕ ਵਾਰ ਦੀ ਗੱਲ ਆ, ਇੱਕ ਪਿੰਡ ਵਿੱਚ ਇੱਕ ਬਹੁਤ ਅਮੀਰ ਆਦਮੀ ਰਹਿੰਦਾ ਸੀ। ਉਹ 19 ਊਠਾਂ ਦਾ ਮਾਲਕ ਸੀ। ਉਹ ਕਾਫੀ ਬੁੱਢਾ ਹੋ ਗਿਆ ਸੀ। ਬੁੱਢਾ ਹੋਣ ਦੇ ਕਾਰਨ ਉਸ ਦੀ ਸਿਹਤ ਵੀ ਕੁਝ ਠੀਕ ਨਹੀਂ ਸੀ ਰਹਿੰਦੀ, ਜਿਸ ਕਰਕੇ ਉਸਨੇ ਆਪਣੀ ਵਸੀਅਤ ਲਿਖਵਾ ਕੇ ਰੱਖੀ ਹੋਈ ਸੀ। ਇੱਕ ਦਿਨ ਅਚਾਨਕ ਬਿਮਾਰੀ ਦੇ ਕਾਰਨ ਉਸ ਬੁੱਢੇ ਆਦਮੀ ਦੀ ਮੌਤ ਹੋ ਜਾਂਦੀ। ਉਹਦੀ ਮੌਤ ਤੋਂ ਬਾਅਦ ਜਦੋਂ ਉਸ ਦੀ ਲਿਖੀ ਹੋਈ ਵਸੀਅਤ ਨੂੰ ਪੜ੍ਹਿਆ ਗਿਆ ਤਾਂ ਉਸ ਦੇ ਵਿੱਚ ਉਸਨੇ ਆਪਣੇ ਊਠਾਂ ਦੀ ਵੰਡ ਬਾਰੇ ਲਿਖਿਆ ਸੀ। ਉਸ ਵਸੀਅਤ ਦੇ ਵਿੱਚ ਲਿਖਿਆ ਸੀ ਕਿ ਮੇਰੀ ਮੌਤ ਤੋਂ ਬਾਅਦ ਮੇਰੇ ਊਠਾਂ ਦੇ ਵਿੱਚੋਂ ਅੱਧੇ ਊਠ ਮੇਰੇ ਪੁੱਤਰ ਨੂੰ ਦਿੱਤੇ ਜਾਣ ਤੇ ਉਹਨਾਂ ਵਿੱਚੋਂ ਚੌਥਾ ਹਿੱਸਾ ਯਾਨੀ ਕਿ 1/4 ਮੇਰੀ ਪਤਨੀ ਨੂੰ ਦਿੱਤਾ ਜਾਵੇ ਅਤੇ ਪੰਜਵਾਂ ਹਿੱਸਾ ਮੇਰੀ ਧੀ ਨੂੰ ਦੇ ਦਿੱਤਾ ਜਾਵੇ। ਇਹ ਵੰਡ ਨੂੰ ਸੁਣ ਕੇ ਸਾਰੇ ਪਿੰਡ ਵਾਲੇ ਤੇ ਨਾਲ ਹੀ ਰਿਸ਼ਤੇਦਾਰ ਸਾਰੇ ਮੁਸ਼ਕਲ ਵਿੱਚ ਪੈ ਗਏ। ਉਹ ਸਾਰੇ ਆਪਣਾ ਸਿਰ ਫੜ ਕੇ ਬੈਠ ਗਏ ਬਈ ਉਹਨਾਂ ਊਠਾਂ ਨੂੰ ਹੁਣ ਕਿਸ ਤਰ੍ਹਾਂ ਵੰਡਿਆ ਜਾਵੇ। 19 ਊਠਾਂ ਨੂੰ ਇਸ ਤਰ੍ਹਾਂ ਵੰਡਣਾ ਨਾਮੁਮਕਿਨ ਸੀ। ਇਹਨਾਂ ਊਠਾਂ ਨੂੰ ਅੱਧਾ ਕਰਨ ਦਾ ਮਤਲਬ ਇਹ ਸੀ ਕਿ ਉਹਨਾਂ ਵਿੱਚੋਂ ਇੱਕ ਊਠ ਨੂੰ ਕੱਟਣਾ ਪਵੇਗਾ, ਪਰ ਇਸ ਤਰ੍ਹਾਂ ਕਰਨ ਨਾਲ ਤਾਂ ਊਠ ਦੀ ਮੌਤ ਹੋ ਜਾਊਗੀ। ਚਲੋ ਫਰਜ਼ ਕਰੋ ਇਸ ਤਰ੍ਹਾਂ ਕਰ ਵੀ ਲਿਆ ਗਿਆ ਤਾਂ ਪਿੱਛੇ ਬਚੇ 18 ਊਠ। ਹੁਣ ਇਹਨਾਂ ਦਾ 1/4 ਹਿੱਸਾ 4.5 ਹੋਵੇਗਾ ਤੇ 4.5 ਦਾ ਮਤਲਬ ਆ ਫੇਰ ਇੱਕ ਹੋਰ ਊਠ ਨੂੰ ਕੱਟਣਾ ਪਵੇਗਾ। ਇਹ ਤਾਂ ਨਾਮੁਮਕਿਨ ਆ, ਇਸ ਤਰ੍ਹਾਂ ਨਹੀਂ ਹੋ ਸਕਦਾ। ਪਿੰਡ ਵਾਲੇ ਬਹੁਤ ਮੁਸ਼ਕਲ ਵਿੱਚ ਪੈ ਗਏ। ਕਿਸੇ ਨੂੰ ਸਮਝ ਨਹੀਂ ਸੀ ਆ ਰਹੀ ਕਿ ਵਸੀਅਤ ਦੀ ਵੰਡ ਕਿਵੇਂ ਕੀਤੀ ਜਾਵੇ। ਸਾਰੇ ਸੋਚ ਰਹੇ ਸੀ ਕਿ ਵਸੀਅਤ ਦੀ ਵੰਡ ਕਿਸ ਤਰ੍ਹਾਂ ਕੀਤੀ ਜਾਵੇ, ਕਿਸ ਤਰ੍ਹਾਂ ਕੀਤੀ ਜਾਵੇ ਜਿਸ ਨਾਲ ਸਭ ਨਾਲ ਇਨਸਾਫ ਹੋ ਸਕੇ, ਸਭ ਨੂੰ ਉਹਨਾਂ ਦਾ ਬਣਦਾ ਹੱਕ ਮਿਲ ਸਕੇ। ਕਈ ਦਿਨ ਐਸੇ ਤਰ੍ਹਾਂ ਬੀਤ ਗਏ। ਪਿੰਡ ਦੇ ਸਾਰੇ ਸਮਝਦਾਰ ਲੋਕ ਸਿਰ ਜੋੜ ਕੇ ਬੈਠੇ ਰਹੇ, ਪਰ ਕੋਈ ਵੀ ਹੱਲ ਨਾ ਨਿਕਲਿਆ। ਕਿਸੇ ਨੇ ਦੱਸਿਆ ਵੀ ਨਾਲ ਦੇ ਪਿੰਡ ਵਿੱਚ ਇੱਕ ਆਦਮੀ ਆ ਜੋ ਬਹੁਤਾ ਹੀ ਸਮਝਦਾਰ ਆ, ਉਸ ਨੂੰ ਬੁਲਾਇਆ ਜਾਵੇ। ਕਿਵੇਂ ਨਾ ਕਿਵੇਂ ਕਰਕੇ ਉਸ ਆਦਮੀ ਨੂੰ ਸੁਨੇਹਾ ਪਹੁੰਚਾਇਆ ਗਿਆ। ਸੁਨੇਹਾ ਮਿਲਣ ਤੋਂ ਬਾਅਦ ਉਹ ਆਦਮੀ ਅਗਲੇ ਦਿਨ ਹੀ ਆਪਣੇ ਊਠ ਉੱਤੇ ਚੜ੍ਹ ਕੇ ਉਹਨਾਂ ਦੇ ਕੋਲ ਆ ਗਿਆ। ਪਿੰਡ ਵਾਲਿਆਂ ਨੇ ਉਸ ਨੂੰ ਆਪਣੀ ਸਾਰੀ ਮੁਸ਼ਕਲ ਦੱਸੀ। ਪਿੰਡ ਵਾਲਿਆਂ ਦੀ ਗੱਲ ਸੁਣ ਕੇ ਉਹ ਕੁਝ ਦੇਰ ਸੋਚਦਾ ਰਿਹਾ। ਫਿਰ ਉਸਨੇ ਇੱਕ ਅਜੀਬ ਗੱਲ ਕਹੀ। ਉਹਨੇ ਕਿਹਾ ਵੀ ਇਹਨਾਂ 19 ਊਠਾਂ ਵਿੱਚ ਮੇਰਾ ਇੱਕ ਊਠ ਵੀ ਸ਼ਾਮਲ ਕਰਕੇ ਵਸੀਅਤ ਦੇ ਮੁਤਾਬਕ ਵੰਡ ਕਰ ਦਿਓ। ਪਿੰਡ ਵਾਲੇ ਉਸ ਦੀ ਗੱਲ ਸੁਣ ਕੇ ਸਿਰ ਪਕੜ ਕੇ ਬਹਿ ਗਏ ਵੀ ਇੱਕ ਤੇ ਮਰਨ ਵਾਲਾ ਪਾਗਲ ਸੀ ਜਿਸ ਨੇ ਇਸ ਤਰ੍ਹਾਂ ਦੀ ਵਸੀਅਤ ਲਿਖੀ, ਹੁਣ ਦੂਜਾ ਪਾਗਲ ਆ ਗਿਆ ਜੋ ਕਹਿੰਦਾ ਵੀ ਇਹਨਾਂ ਊਠਾਂ ਵਿੱਚ ਮੇਰਾ ਊਠ ਵੀ ਸ਼ਾਮਲ ਕਰਕੇ ਵੰਡ ਦਿਓ।
ਉਹਨਾਂ ਨੇ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਭਲਿਆ ਮਾਨਸਾ, ਤੂੰ ਦੂਜਿਆਂ ਲਈ ਆਪਣਾ ਨੁਕਸਾਨ ਕਿਉਂ ਕਰ ਰਿਹਾ? ਮੁਫਤ ਵਿੱਚ ਤੁਸੀਂ ਆਪਣਾ ਊਠ ਕਿਉਂ ਦੇ ਰਹੇ ਹੋ? ਪਰ ਉਹ ਆਦਮੀ ਨਾ ਮੰਨਿਆ। ਉਹਨੇ ਕਿਹਾ ਵੀ ਜਿਵੇਂ ਮੈਂ ਕਹਿ ਰਿਹਾ ਵਾਂ, ਤੁਸੀਂ ਲੋਕ ਉਸੇ ਤਰ੍ਹਾਂ ਕਰੋ। ਪਿੰਡ ਵਾਲਿਆਂ ਨੇ ਕਿਹਾ ਠੀਕ ਆ, ਜਿੱਦਾਂ ਤੁਹਾਡੀ ਮਰਜ਼ੀ, ਜੇਕਰ ਤੁਸੀਂ ਰਾਜੀ ਹੋ ਤਾਂ ਅਸੀਂ ਵੀ ਰਾਜੀ ਹਾਂ। ਹੁਣ ਉਸ ਬੁੱਢੇ ਆਦਮੀ ਨੇ ਵਸੀਅਤ ਦੇ ਮੁਤਾਬਕ ਵੰਡ ਕਰਨੀ ਸ਼ੁਰੂ ਕਰ ਦਿੱਤੀ। ਉਹਨੇ ਕਿਹਾ ਵੀ 19 ਤੇ ਇੱਕ ਮੇਰਾ ਊਠ ਮਿਲਾ ਕੇ ਹੋ ਗਏ 20। 20 ਊਠ ਵਸੀਅਤ ਦੇ ਮੁਤਾਬਕ ਇਹਦਾ ਅੱਧ ਯਾਨੀ ਕਿ 10 ਊਠ ਉਸਦੇ ਪੁੱਤਰ ਨੂੰ ਦੇ ਦਿੱਤੇ ਜਾਣ ਤੇ 20 ਊਠਾਂ ਦਾ ਚੌਥਾ ਹਿੱਸਾ ਹੋਇਆ 5, ਇਸ ਲਈ 5 ਊਠ ਉਸਦੀ ਪਤਨੀ ਨੂੰ ਦੇ ਦਿੱਤੇ ਜਾਣ। ਹੁਣ ਵੀ ਊਠਾਂ ਦਾ ਪੰਜਵਾਂ ਹਿੱਸਾ 4 ਬਣਦਾ, ਇਸ ਲਈ 4 ਊਠ ਮਰਨ ਵਾਲੇ ਦੀ ਧੀ ਨੂੰ ਦੇ ਦਿੱਤੇ ਜਾਣ। ਜਦੋਂ ਵੰਡ ਪੂਰੀ ਹੋ ਗਈ, ਸਭ ਨੂੰ ਉਹਨਾਂ ਦੇ ਹਿੱਸੇ ਮਿਲ ਗਏ, ਤਾਂ ਪੁੱਤਰ ਨੂੰ 10 ਊਠ ਮਿਲੇ, ਪਤਨੀ ਨੂੰ 5, ਧੀ ਨੂੰ 4 ਊਠ ਮਿਲੇ। ਕੁੱਲ ਮਿਲਾ ਕੇ 19 ਊਠ ਵੰਡੇ ਗਏ। ਹੁਣ ਅਖੀਰ ਵਿੱਚ ਇੱਕ ਊਠ ਬਚਿਆ ਜੋ ਸਮਝਦਾਰ ਆਦਮੀ ਦਾ ਸੀ। ਉਸਨੇ ਆਪਣਾ ਊਠ ਫੜਿਆ ਤੇ ਉਸ ਉੱਤੇ ਬੈਠ ਕੇ ਆਪਣੇ ਪਿੰਡ ਨੂੰ ਚਲਿਆ ਗਿਆ। ਪਿੰਡ ਵਾਲੇ ਹੈਰਾਨ ਤੇ ਪਰੇਸ਼ਾਨ ਹੋ ਕੇ ਉਸ ਨੂੰ ਜਾਂਦਾ ਵੇਖ ਰਹੇ ਸੀ ਕਿ ਉਸਨੇ ਆਪਣੀ ਸਮਝਦਾਰੀ ਦੇ ਨਾਲ ਕਿੰਨਾ ਵੱਡਾ ਮਸਲਾ ਹੱਲ ਕਰ ਦਿੱਤਾ ਤੇ ਕਿਸੇ ਦਾ ਨੁਕਸਾਨ ਵੀ ਨਹੀਂ ਹੋਣ ਦਿੱਤਾ। ਤਾਂ ਦੋਸਤੋ, ਇਸ ਕਹਾਣੀ ਤੋਂ ਸਾਨੂੰ ਦੋ ਬਹੁਤ ਹੀ ਕੀਮਤੀ ਸਬਕ ਮਿਲਦੇ ਨੇ। ਪਹਿਲਾ ਸਬਕ ਇਹ ਵੇ ਕਿ ਕਿਸੇ ਦੀ ਮਦਦ ਕਰਨ ਨਾਲ ਕਦੇ ਵੀ ਤੁਹਾਡਾ ਨੁਕਸਾਨ ਨਹੀਂ ਹੁੰਦਾ। ਕਿਸੇ ਦੀ ਮਦਦ ਕਰਨ ਵਿੱਚ ਤੁਸੀਂ ਜੋ ਵੀ ਸਮਾਂ ਤੇ ਜੋ ਵੀ ਮਿਹਨਤ ਲਗਾਉਂਦੇ ਹੋ, ਜੇਕਰ ਤੁਹਾਡੀ ਕੋਸ਼ਿਸ਼ ਇਹ ਹੈ ਕਿ ਕਿਸੇ ਦਾ ਭਲਾ ਹੋ ਜਾਵੇ, ਤਾਂ ਤੁਹਾਡਾ ਉਹ ਸਮਾਂ ਤੇ ਮਿਹਨਤ ਕਦੇ ਵੀ ਬੇਕਾਰ ਨਹੀਂ ਜਾਵੇਗਾ। ਉਹ ਹਮੇਸ਼ਾ ਵਾਪਸ ਤੁਹਾਡੇ ਕੋਲ ਜ਼ਰੂਰ ਆਵੇਗਾ। ਦੂਜੀ ਗੱਲ ਇਹ ਵੇ ਕਿ ਇਸ ਦੁਨੀਆ ਵਿੱਚ ਕੁਝ ਵੀ ਨਾਮੁਮਕਿਨ ਨਹੀਂ ਹੈ। ਕੋਈ ਵੀ ਅਜਿਹੀ ਸਮੱਸਿਆ ਨਹੀਂ ਹੈ ਜਿਸ ਦਾ ਹੱਲ ਨਾ ਕੀਤਾ ਜਾ ਸਕੇ। ਜ਼ਿੰਦਗੀ ਵਿੱਚ ਅਕਸਰ ਅਸੀਂ ਅਟਕ ਜਾਂਦੇ ਹਾਂ, ਰੁਕ ਜਾਂਦੇ ਹਾਂ, ਸਾਨੂੰ ਕੋਈ ਰਸਤਾ ਹੀ ਨਜ਼ਰ ਨਹੀਂ ਆਉਂਦਾ, ਤਾਂ ਅਸੀਂ ਸਮਝ ਲੈਂਦੇ ਹਾਂ ਵੀ ਕੋਈ ਰਸਤਾ ਹੈ ਹੀ ਨਹੀਂ, ਅਸੀਂ ਹਾਰ ਮੰਨ ਲੈਂਦੇ ਹਾਂ। ਹਾਲਾਂਕਿ ਉੱਥੇ ਰਸਤਾ ਜ਼ਰੂਰ ਹੁੰਦਾ, ਸਾਨੂੰ ਸਿਰਫ ਇੱਕ ਨਵੇਂ ਤਰੀਕੇ ਨਾਲ ਸੋਚਣ ਦੀ ਲੋੜ ਹੁੰਦੀ। ਤੇ ਜ਼ਿੰਦਗੀ ਵਿੱਚ ਹਰ ਰੋਜ਼ ਕੁਝ ਨਵਾਂ ਸਿੱਖੋ, ਨਵਾਂ ਸੋਚੋ, ਨਵਾਂ ਕਰੋ। ਜੇਕਰ ਕਹਾਣੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।